ਸਤਿ ਸ਼੍ਰੀ ਅਕਾਲ, Punjabi Zone ਦੇਖ ਰਹੇ ਹੋ ਤੁਸੀਂ ਤੇ ਮੈਂ ਪਰਮਿੰਦਰ ਸਿੰਘ। ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਤੇ ਖੜੇ ਹਾਂ ਤੇ ਇੱਥੇ ਇੱਕ ਵੀਡੀਓ ਧੜੱਲੇ ਦੇ ਨਾਲ ਵਾਇਰਲ ਹੋ ਰਹੀ ਹੈ। ਉਹ ਵੀਡੀਓ ਇਹ ਹੈ ਕਿ ਠੰਡੇ ਬੁਰਜ ਦੀ ਪੁਰਾਣੀ ਇਮਾਰਤ ਨੂੰ ਢਾਹ ਕੇ ਨਵੀਂ ਇਮਾਰਤ ਬਣਾ ਦਿੱਤੀ ਗਈ ਹੈ ਤੇ ਠੰਡਾ ਬੁਰਜ ਆਹ ਵਾਲੀ ਇਮਾਰਤ ਦਿਖਾਈ ਜਾ ਰਹੀ ਹੈ। ਆਹ ਤੁਸੀਂ ਦੇਖੋ ਪਿੱਛੇ, ਇਹ ਵਾਲੀ ਇਮਾਰਤ ਨੂੰ ਦਿਖਾ ਕੇ ਕਿਹਾ ਜਾ ਰਿਹਾ ਹੈ ਕਿ ਇਹ ਠੰਡਾ ਬੁਰਜ ਹੈ ਅਤੇ ਇਹਨੂੰ ਢਾਹ ਕੇ ਹੁਣ ਨਵੀਂ ਇਮਾਰਤ ਬਣਾ ਦਿੱਤੀ ਗਈ ਹੈ। ਇਹ ਮੈਂ ਤੁਹਾਡਾ ਅੱਜ ਸ਼ੱਕ ਦੂਰ ਕਰ ਦਿੰਨਾ। ਇੱਕ ਗੱਲ ਇਹ ਵੀ ਹੈ ਕਿ ਜਦੋਂ ਇਦਾਂ ਦੀ ਕੋਈ ਵੀਡੀਓ ਬਣਦੀ ਹੈ ਤਾਂ ਅਸੀਂ ਵੀ ਧੜੱਲੇ ਦੇ ਨਾਲ ਉਹਨੂੰ ਵਾਇਰਲ ਕਰਨਾ ਸ਼ੁਰੂ ਕਰ ਦਿੰਨੇ ਆ, ਬਿਨਾਂ ਖੋਜ ਕੀਤੇ, ਬਿਨਾਂ ਉਹਦੀ ਸੱਚਾਈ ਜਾਣੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਹਨਾਂ ਲੋਕਾਂ ਤੱਕ ਇਹ ਪਹੁੰਚੇ ਤੇ ਉਹਨਾਂ ਨੂੰ ਲਾਹਨਤਾਂ ਵੀ ਪਾਇਓ। ਠੀਕ ਹੈ, ਕਿਤੇ ਨਾ ਕਿਤੇ ਸਾਡੀਆਂ ਕਮੇਟੀਆਂ ਦੀ ਅਣਗਹਿਲੀ ਜ਼ਰੂਰ ਰਹੀ ਹੈ, ਪਰ ਜਿਹੜੀ ਗੱਲ ਸੱਚ ਹੈ ਉਹਨੂੰ ਸੱਚ ਹੀ ਰਹਿਣ ਦਿੱਤਾ ਜਾਵੇ, ਨਾ ਕਿ ਝੂਠ ਫੈਲਾਇਆ ਜਾਵੇ। ਇਹ ਜਿਹੜੀ ਬਿਲਡਿੰਗ ਹੂਬਹੂ ਠੰਡੇ ਬੁਰਜ ਵਰਗੀ ਦਿਖ ਰਹੀ ਹੈ, ਇਹ ਸਰਹੰਦ ਦੇ ਵਿੱਚ ਹੀ ਮੌਜੂਦ ਹੈ ਅਤੇ ਇਹ ਠੰਡੇ ਬੁਰਜ ਦੀ ਜਿਹੜੀ ਜਗ੍ਹਾ ਉਹ ਨਹੀਂ, ਬਲਕਿ ਆਮ ਖਾਸ ਬਾਗ ਹੈ। ਮੁਗਲਾਂ ਦਾ ਇਹ ਇੱਕ ਖਾਸ ਕਿਲ੍ਹਾ ਸੀ ਜਿੱਥੇ ਉਹ ਰੈਸਟ ਹਾਊਸ ਨੂੰ ਆਪਾਂ ਕਹਿ ਸਕਦੇ ਹਾਂ ਮੁਗਲਾਂ ਦਾ। ਜਦੋਂ ਉਹ ਇੱਥੇ ਆਉਂਦੇ ਸੀ ਤਾਂ ਇੱਥੇ ਰੈਸਟ ਕਰਦੇ ਸੀ, ਜਦੋਂ ਉਹ ਦਿੱਲੀ ਤੋਂ ਆਉਂਦੇ ਹੁੰਦੇ ਸੀ। ਕਾਫੀ ਵੱਡਾ ਇਹ ਆਮ ਖਾਸ ਬਾਗ ਹੈ। ਇਹਦੀ ਇੱਕ ਪ੍ਰੋਪਰ ਵੀਡੀਓ ਜਿਹੜੀ ਹੈ ਬਣਾ ਕੇ ਮੈਂ ਚੈਨਲ ਤੇ ਜਲਦੀ ਅਪਲੋਡ ਕਰੂੰਗਾ, ਪਰ ਫਿਲਹਾਲ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਇੱਕ ਭਰਮ ਜਿਹੜਾ ਪੈਦਾ ਕੀਤਾ ਜਾ ਰਿਹਾ ਕਿ ਇਹ ਠੰਡਾ ਬੁਰਜ ਹੈ ਤੇ ਇਹਨੂੰ ਢਾਹ ਦਿੱਤਾ ਗਿਆ ਹੈ ਤੇ ਅਸਲੀ ਠੰਡੇ ਬੁਰਜ ਨੂੰ ਢਾਹ ਕੇ ਇਹ ਬਣਾ ਦਿੱਤਾ ਗਿਆ ਹੈ। ਹਾਲਾਂਕਿ ਇਹ ਗੱਲ ਸੱਚ ਵੀ ਹੈ ਕਿ ਪਹਿਲਾਂ ਵਾਲਾ ਜਿਹੜਾ ਠੰਡਾ ਬੁਰਜ ਸੀ ਉਸ ਨੂੰ ਢਾਹ ਕੇ ਲਾਲ ਇੱਟਾਂ ਦੇ ਨਾਲ ਇੱਕ ਨਵਾਂ ਠੰਡਾ ਬੁਰਜ ਜਿਹੜਾ ਪੁਰਾਣੀ ਦਿੱਖ ਦੇ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਪੁਰਾਤਨ ਜਿਹੜਾ ਠੰਡਾ ਬੁਰਜ ਸੀ ਉਸ ਨੂੰ ਢਾਹ ਦਿੱਤਾ ਗਿਆ ਤੇ ਹੁਣ ਜਿਹੜਾ ਬਣਿਆ ਹੋਇਆ ਉਹ ਨਵਾਂ ਹੀ ਹੈ, ਪਰ ਉਹ ਉਹ ਜਗ੍ਹਾ ਨਹੀਂ ਹੈਗੀ ਜਿਹੜੀ ਆਹ ਦਿਖਾਈ ਜਾ ਰਹੀ ਹੈ ਵੀਡੀਓ ਦੇ ਵਿੱਚ। ਮੈਂ ਇੱਕ ਫੋਟੋ ਵੀ ਤੁਹਾਨੂੰ ਨਾਲ ਲਗਾ ਕੇ ਦਿਖਾ ਦਿੰਦਾ ਵੀ ਆਹ ਜਿਹੜੀ ਫੋਟੋ ਦਿਖਾਈ ਦਿੱਤੀ ਜਾ ਰਹੀ ਹੈ, ਤੁਸੀਂ ਦੇਖ ਰਹੇ ਹੋਵੋਗੇ ਆਪਣੀ ਸਕਰੀਨ ਤੇ, ਇਹ ਵੀਡੀਓ ਨੂੰ ਜਿਹੜਾ ਪ੍ਰਚਾਰਿਆ ਜਾ ਰਿਹਾ ਕਿ ਠੰਡਾ ਬੁਰਜ ਸੀਗਾ, ਪਰ ਸੱਚਾਈ ਇਹ ਹੈ ਕਿ ਇਹ ਆਮ ਖਾਸ ਬਾਗ ਹੈ ਜਿਹਦੇ ਚਾਰੇ ਪਾਸੇ ਅਜਿਹੇ ਬੁਰਜ ਬਣੇ ਹੋਏ ਨੇ ਅਤੇ ਇਹਨਾਂ ਬੁਰਜਾਂ ਦੀਆਂ ਵੀਡੀਓ ਬਣਾ ਕੇ ਅਨਪੜ੍ਹ ਲੋਕ ਮੈਂ ਕਹਿ ਸਕਦਾ ਜਾਂ ਉਹ ਲੋਕ ਜਿਹੜੇ ਸਿਰਫ ਔਰ ਸਿਰਫ ਵਿਊ ਭਾਲਦੇ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ ਕਿ ਅਸੀਂ ਸੱਚ ਦੱਸ ਰਹੇ ਹਾਂ ਜਾਂ ਝੂਠ ਦੱਸ ਰਹੇ ਹਾਂ, ਉਹ ਇਹਨਾਂ ਬੁਰਜਾਂ ਦੀਆਂ ਵੀਡੀਓ ਬਣਾ ਕੇ ਸੰਗਤਾਂ ਦੇ ਵਿੱਚ ਪੇਸ਼ ਕਰ ਰਹੇ ਨੇ ਕਿ ਦੇਖੋ ਜੀ ਠੰਡਾ ਬੁਰਜ ਸੀਗਾ ਜੀ, ਇਦਾਂ ਦਾ ਸੀਗਾ, ਉਹ ਢਾਹ ਤਾ ਜੀ ਤੇ ਇਦਾਂ ਦਾ ਸੀਗਾ, ਵੱਧ ਤੋਂ ਵੱਧ ਸ਼ੇਅਰ ਕਰੋ, ਆਹ ਸੀ ਉਹ ਸੀ। ਸੋ ਇਹਨਾਂ ਚੀਜ਼ਾਂ ਤੋਂ ਬਚੋ। ਸੋ ਜਿਹੜੀ ਸੱਚਾਈ ਹੁੰਦੀ ਹੈ ਉਹਦੀ ਪਹਿਲੇ ਘੋਖ ਕਰਿਆ ਕਰੋ ਕਿ ਇਹ ਵੀਡੀਓ ਜਾਂ ਫੋਟੋ ਸੱਚ ਹੈ ਜਾਂ ਨਹੀਂ, ਫਿਰ ਉਸ ਉੱਤੇ ਕੋਈ ਐਕਸ਼ਨ ਲਿਆ ਕਰੋ। ਵੀਡੀਓ ਬਣਾਉਣ ਵਾਲੇ ਵੀ ਧਿਆਨ ਦੇਣ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉਹਨਾਂ ਤੱਕ ਇਹ ਗੱਲ ਪਹੁੰਚ ਸਕੇ। ਧੰਨਵਾਦ।